ਇਹ ਚੀਜ਼ ਦੀ ਗਾਰੰਟੀ ਆ, ਚੱਕ ਚੱਕ ਕੇ ਧਰਤੀ ਨਾਲ ਮਾਰੀ ਜਾਓ। ਜੇ ਟਰੈਕਟਰ ਨੂੰ ਭਲਾ ਕੁਝ ਹੋ ਜਾਵੇ, ਜੇ ਸਿਸਟਮ ਨੂੰ ਕੁਝ ਹੋ ਗਿਆ ਕਰੇ ਵੇ ਨੂੰ, ਸਾਰਾ ਕੁਝ ਫ੍ਰੀ ਕਰਕੇ ਦਿੰਦੇ।
ਠੀਕ ਹੈ ਵੀਰੇ। ਠੀਕ ਹੈ ਜੀ।
ਹਾਂਜੀ। ਫੋਰਡ ਦੀਆਂ ਵੀਰੇ P3 ਬੇਸਾਂ ਜੀ। P2 ਤਾਂ ਆਪਣੇ ਨਾਰਮਲ ਹਰੇਕ ਹੀ ਲਵਾਈ ਫਿਰਦਾ ਹੈ। ਇਹ ਗਿਣਵੇਂ ਚੁਣਵੇਂ ਮੈਂ ਕਹਿੰਦਾ ਤਿੰਨ ਚਾਰ ਕੁ ਟਰੈਕਟਰਾਂ ਪਰ ਹੈ।
ਅੱਛਾ ਜੀ। ਅੱਛਾ।
ਆਪਣੇ ਰੋਪੜ ਜ਼ਿਲ੍ਹੇ 'ਚ ਆਪਣੇ ਪਰ ਹੈ ਬਸ।
ਅੱਛਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ।
ਇੱਕ ਜਗ੍ਹਾ 796।
ਤੇ ਅੱਜ ਬਾਈ ਆਪਾਂ ਬਰਾਮਪੁਰ ਪਹੁੰਚੇ ਹੋਏ ਆ ਜੀ, ਠੀਕ ਹੈ ਜੀ। ਤੇ ਆਪਾਂ ਨੇ ਮਹੀਨਾ ਕੁ ਪਹਿਲਾਂ ਇੱਕ ਟਰੈਕਟਰ ਸੇਲ ਕੀਤਾ ਸੀਗਾ ਹੈਰੀ ਵੀਰ ਨੂੰ, ਤੇ ਅੱਜ ਉਹ ਟਰੈਕਟਰ ਮੋਡੀਫਾਈ ਹੋਇਆ ਦੇਖੋ। ਤੇ ਸਾਡੇ ਲੋਕਲ ਆ ਬਿਲਕੁਲ, ਮੇਰੇ ਪਿੰਡ ਤੋਂ ਤਕਰੀਬਨ 10-12 ਕਿਲੋਮੀਟਰ ਤੇ ਆ ਬਰਾਮਪੁਰ ਬੇਟ ਪੈਂਦਾ। ਤੇ ਵੀਰ ਮੋਡੀਫਿਕੇਸ਼ਨ ਦਾ ਕੰਮ ਕਰਦਾ ਟਰੈਕਟਰਾਂ ਦਾ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਸਾਰਾ ਸਿਸਟਮ ਵਗੈਰਾ ਲੱਗਿਆ ਹੋਇਆ। ਤੇ ਆਪਾਂ ਅੱਜ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦੇਣੀ ਆ, ਕੀ ਹਿਸਾਬ ਕਿਤਾਬ ਹੈ। ਦੋ ਟਰੈਕਟਰ ਵੀਰ ਨੇ ਤਿਆਰ ਕਰੇ ਨੇ, ਇੱਕ 575 ਹੈ, ਇੱਕ ford 3600 ਹੈ ਜੀ, ਠੀਕ ਹੈ ਜੀ। ਤੇ ਪਹਿਲਾਂ ਵੀਰ ਨਾਲ ਮਿਲਾਉਂਦੇ ਹਾਂ। ਆਜੋ ਵੀਰੇ।
ਆ ਗਏ।
ਸਤਿ ਸ਼੍ਰੀ ਅਕਾਲ ਵੀਰੇ, ਹੋ ਠੀਕ ਹੋ?
ਸਤਿ ਸ਼੍ਰੀ ਅਕਾਲ। ਬਸ ਠੀਕ ਹੈ ਜੀ।
ਠੀਕ ਹੈ ਜੀ।
ਹੋਰ ਵਧੀਆ।
ਤੇ ਵੀਰ ਨੂੰ ਅੱਗੇ ਵੀ ਬਾਈ ਉਰੇ ਲੰਘਦੇ ਵੜਦੇ ਮਿਲਦੇ ਰਹਿੰਦੇ ਆ। ਤੇ ਵੀਰ ਨੇ ਕੰਮ ਸ਼ੁਰੂ ਕਰਿਆ ਆਪਣਾ ਮੋਡੀਫਿਕੇਸ਼ਨ ਦਾ। ਤੇ ਆਪਾਂ ਨੂੰ ਤਾਂ ਚਲੋ ਇਹ ਕੰਮ ਬਾਰੇ ਬਹੁਤੀ ਨੌਲੇਜ ਹੈ ਨਹੀਂ, ਆਪਾਂ ਹਮੇਸ਼ਾ ਟਰੈਕਟਰਾਂ ਦੀ ਵੀਡੀਓ ਪਾਉਂਦੇ ਹਾਂ ਸੇਲ ਪਰਚੇਸ ਦੀਆਂ। ਤੇ ਆਪਾਂ ਨੇ ਚਲੋ ਵੀਰ ਦੀ ਸਪੋਰਟ ਕਰਨੀ ਆ, ਤਾਂ ਕਰਕੇ ਅੱਜ ਵੀਡੀਓ ਬਣਾ ਰਹੇ ਆ। ਬਾਕੀ ਜਿਹੜਾ ਹੈਰੀ ਵੀਰ, ਹੋਰ ਹੈਰੀ ਵੀਰੇ ਆ ਜਾ ਤੂੰ ਵੀ। ਹੋਰ ਠੀਕ ਆ ਬਾਈ? ਹੈਰੀ ਬਾਈ ਨੇ ਟਰੈਕਟਰ ਲਿਆ ਤਾਂ ਆਹ ਆਪਾਂ ਤੇ ਤਿਆਰ ਲਗਭਗ ਬਾਈ ਹੋ ਗਿਆ ਕਿ ਰਹਿੰਦਾ ਕੰਮ ਅਜੇ?
ਰਹਿੰਦਾ ਬਾਈ ਹਲੇ।
ਰਹਿੰਦਾ, ਠੀਕ ਆ, ਠੀਕ ਆ ਬਾਈ।
ਚੱਲਦਾ ਹੈ ਜੀ ਕੰਮ ਜੀ ਦਾ।
ਤੇ ਆ ਬੰਪਰ ਬੰਪਰ ਦੇ ਬਾਈ ਸਾਰੀ ਆਹ ਮਤਲਬ ਕਿ ਆ ਵੀ ਹੁਣੀ ਕਰਾਈ ਸਾਰੀ ਆਹ ਮੋਡੀਫਾਈ?
ਹਾਂਜੀ,
ਹਾਂਜੀ ਹਾਂ, ਸਾਰੇ ਹੁਣੀ ਕਰਾਈ।
ਅੱਛਾ, ਠੀਕ ਆ। ਇਹ ਚੀਜ਼ਾਂ ਦਾ ਬਾਈ ਸ਼ੌਂਕ ਦਾ ਹੀ ਮੁੱਲ ਹੁੰਦਾ, ਕਹਿਣ ਦਾ ਭਾਵ ਹਰੇਕ ਬੰਦਾ ਇਹਨਾਂ ਚੀਜ਼ਾਂ ਤੇ ਪੈਸੇ ਵੀ ਲਾਉਂਦਾ। ਵਿੱਚ ਬਹੁਤ ਬੰਦਿਆਂ ਨੇ ਐਂ ਵੀ ਕਹਿਣਾ ਵੀ ਪੈਸੇ ਖਰਾਬ ਕਰੇ ਆ, ਠੀਕ ਨਹੀਂ?
ਉਹ ਕਰੇ ਆ ਜਾਂ ਕੁਛ ਆ ਹਨਾ।
ਹਾਂ ਬਿਲਕੁਲ ਬਿਲਕੁਲ। ਚਲੋ ਬਾਈ ਹਰੇਕ ਦਾ ਆਪਣਾ ਆਪਣਾ ਮਨ ਹੁੰਦਾ, ਠੀਕ ਹੈ ਜੀ।
ਇਹ ਤਾਂ ਹੈ ਜੀ।
ਹੁਣ ਅੱਜ ਕੱਲ੍ਹ ਸਾਡੇ ਵੀ ਬਾਈ ਏਜੰਸੀ ਟਰੈਕਟਰ ਨਵੇਂ ਨਿਕਲਦੇ ਆ, ਅਗਲਾ ਸਿੱਧਾ ਜਾ ਕੇ ਪਹਿਲਾਂ ਛਤਰੀ ਬੰਪਰ ਲਾਉਂਦਾ, ਹਨਾ ਜੀ, ਘਰ ਬਾਅਦ ਚ ਵੜਦਾ ਟਰੈਕਟਰ।
ਹਾਂਜੀ, ਸਹੀ ਹੈ ਜੀ, ਸਹੀ ਹੈ।
ਇਹ ਤਾਂ ਹੈ ਜੀ।
ਤੇ ਬਾਈ ਆ ਵੀ ਹਨੀ ਵੀਰ ਦੇਖ 575 ਕਿੰਨਾ ਸੋਹਣਾ ਟਰੈਕਟਰ ਤਿਆਰ ਹੋਇਆ ਵਾ। ਬਹਿ ਜਾ ਬਹਿ ਜਾ ਕਰਾਈ ਹੋਈ ਆ ਟਰੈਕਟਰ ਦੀ, ਪਾਇਦਾਨ ਤੇ ਲੈ ਕੇ ਟਾਇਰਾਂ ਤੇ ਲੈ ਕੇ ਬੰਪਰ ਸਿਸਟਮ। ਬਾਈ ਕਹਿੰਦੇ ਦੀਆਂ ਬੇਸਾਂ ਵੀ ਬਾਹਰੋਂ ਆਈਆਂ ਹੋਈਆਂ ਵੀਰੇ।
ਜਾਣੀ ਕਿ ਤੁਸੀਂ ਐ ਮੰਨ ਲਓ 11ਵੇਂ ਮਹੀਨੇ ਦੇ ਲੱਗੇ ਹੋਏ ਆ ਤਿਆਰ ਕਰਨੇ ਨੂੰ।
ਅੱਛਾ ਜੀ।
11ਵੇਂ ਮਹੀਨੇ ਦਾ ਇਹ ਘਰ ਨਹੀਂ ਵੜਿਆ ਟਰੈਕਟਰ। ਅੱਜ ਸਾਡੀ ਸਲਾਹ ਬਣਦੀ ਆ ਵੀ ਘਰਦਿਆਂ ਨੂੰ
ਅੱਛਾ
ਅੱਜ ਵੀ ਘਰ ਤੋਂ ਨਹੀਂ ਆਇਆ।
ਅੱਛਾ,
ਅੱਜ ਵੀ ਸਿੱਧਾ ਮਿਸਤਰੀ ਤੋਂ ਆਹ ਵੀਲ ਪਵਾਏ ਆਪਾਂ ਨੇ।
ਅੱਜ ਵੀ ਆਹ ਆਹ ਕਰਾ ਕੇ ਲੈ ਕੇ ਆਏ ਆ ਵੀਲ ਇਹਦੇ ਚਾਰੇ।
11ਵੇਂ ਮਹੀਨੇ ਸਮਝ ਲਾ ਵੀ 8ਵਾਂ ਮਹੀਨਾ ਸ਼ੁਰੂ ਹੋ ਗਿਆ
ਹਾਂਜੀ
ਹਾਂਜੀ,
ਵੀ ਸਾਲੇ ਹੋਣੇ ਵਾਲਾ।
ਹਾਂਜੀ।
ਠੀਕ ਆ।
ਜਾਣੀ ਕਿ ਰੋਜ਼ ਨਵਾਂ ਸੱਪ, ਕਦੇ ਟਰਬੋ ਬਦਲਤੀ, ਕਦੇ
ਅੱਛਾ
ਬਾਈ GS ਵਾਲੇ ਤੇ ਟਰਬੋ ਲੱਗੀ ਵੀ ਇਹਨੂੰ।
ਕੁਛ ਕਰਤਾ। ਇਹਦੀ ਕਲੱਚ ਪਲੇਟ ਵੀ ਆਪਾਂ ਨੇ ਜਗਾੜੂ ਪਾਈ ਵੀ ਆ, GS ਦੀ ਟਰਬੋ ਲੱਗੀ ਵੀ ਆ ਵੀਰੇ ਨੂੰ।
ਅੱਛਾ, ਠੀਕ ਆ ਬਾਈ।
ਬਾਕੀ ਬੇਸਾਂ ਹੋ ਗਈਆਂ ਨਾ, ਬਾਕੀ ਚਾਚੇ ਨੇ ਕਰਿਆ ਜੋ ਕੁਛ ਵੀ ਕਰਿਆ।
ਬਾਈ ਠੀਕ ਆ ਜੀ। ਤੇ
ਜਾਣੀ ਕਿ ਵੀ ਇੱਕ ਵਾਰ ਆਏ ਆ ਵੀਰੇ ਵੀ ਜਿੱਥੇ ਨੂੰ ਵੀ ਜਾਂਦਾ ਦੇਖਦੇ ਆ ਲੋਕ ਖੜ ਕੇ
ਹਾਂ,
ਦੇਖਦੇ ਆ ਲੋਕ ਵੀ ਕੋਈ ਚੀਜ਼ ਜਾਂਦੀ ਆ।
ਵੀ ਜਾ ਰਹੀ ਆ ਕੋਈ ਚੀਜ਼।
ਅੱਛਾ। ਤੇ ਵੀਰ ਮਾੜੀ ਮੋਟੀ ਤੁਸੀਂ ਵੀ ਇਹਦੇ ਬਾਰੇ ਜਾਣਕਾਰੀ ਦਿਓ, ਇਹ 'ਚ ਕੀ ਕੀ ਹਿਸਾਬ ਕਿਤਾਬ ਕਰਿਆ ਇਹਦਾ ਕਿੱਦਾਂ?
ਇਹਦੇ ਵਿੱਚ ਜੀ ਆਪਾਂ ਨੇ ਸਿਸਟਮ ਦਾ ਲੱਗਿਆ ਦਾ ਚੰਡੀਗੜ੍ਹ ਵੀ,
ਇੱਧਰ ਨੂੰ ਆ ਜਾਓ।
ਉਹ ਚੰਡੀਗੜ੍ਹੀ ਮਿਊਜ਼ਿਕ ਸਿਸਟਮ ਆ ਵੀਰੇ ਆਪਣਾ ਵੀਰ ਮੋਰਿੰਡੇ,
ਚੰਡੀਗੜ੍ਹ ਮਿਊਜ਼ਿਕ ਸਿਸਟਮ ਦਾ ਆਪਾਂ ਨੇ ਸਰ।
ਅੱਛਾ, ਠੀਕ ਹੈ ਜੀ।
ਹਰਪ੍ਰੀਤ ਆ ਵੀਰੇ ਨਾਮ।
ਹਾਂਜੀ,
ਅੱਛਾ
ਉਹਨੇ ਲਾਈਆਂ ਇਹ, ਮਤਲਬ ਉਹਨੇ ਆਪ ਸਿਸਟਮ ਤਿਆਰ ਕਰਾਇਆ ਸਾਰਾ ਕੁਝ।
ਓਕੇ, ਠੀਕ ਆ।
ਹਾਂ, ਪੇਟੀ ਚਾਚੇ ਤੋਂ ਬਣੀ ਆ ਜੀ।
ਬਾਕੀ ਮੋਡੀਫਿਕੇਸ਼ਨ ਆਪਾਂ ਨੇ ਕੀਤੀ ਹੈ ਜੀ ਇਹਦੀ।
ਠੀਕ ਆ ਜੀ। ਜਿਹੜਾ ਮਤਲਬ ਕਿ ਆਹ ਉੱਪਰਲਾ ਤਾਮਜਾਮ ਕਰਿਆ ਜਿਹੜੀ
ਮੋਡੀਫਿਕੇਸ਼ਨ ਅਸੀਂ
ਇਹ
ਆਹ ਡਾਊਨ
ਸਾਰਾ ਕੁਝ
ਆਪਾਂ ਨੇ ਕਰਿਆ ਜੀ।
ਸੀਲਿੰਗ। ਅੱਛਾ
ਹਾਂਜੀ, ਇਹਦੀ ਪਹਿਲਾਂ ਆਪਾਂ ਨੇ ਛਤਰੀ ਛਤਰੀ ਕਰੀ ਤੀ ਇਕੱਲੀ, ਤੇ ਇਹ ਛਤਰੀ ਦੇ ਵਿੱਚ ਉੱਪਰ ਇਹ ਵੀ ਅਕਰੇਲਿਕ ਸ਼ੀਟ ਨਹੀਂ ਹੈਗੀ, ਪਿਓਰ ਸਟੀਲ ਹੈ ਜੀ।
ਵੀਰੇ, ਕੋਲੋਂ ਦਿਖਾ ਦੇਣੀ ਵੀਰੇ। ਅੱਛਾ, ਠੀਕ ਆ ਵੀਰੇ, ਠੀਕ ਆ।
ਨਹੀਂ, ਜਿਵੇਂ ਲੋਕ ਅਕੈਰਿਕ ਸ਼ੀਟ ਨਹੀਂ ਲਾ ਦਿੰਦੇ,
ਹਾਂਜੀ ਹਾਂਜੀ, ਵਿੱਚ
ਅੱਛਾ,
ਸਟੀਲ ਲਾਈ ਵੀ ਆਪਾਂ ਨੇ ਵੀਰੇ।
ਸਟੀਲ ਲੱਗਿਆ ਵਾ।
ਮਤਲਬ ਕਿ ਵੀਰੇ ਇਹਦੇ ਵਿੱਚ ਵੀ ਪੈਸੇ ਵੀ ਜਿੰਨੇ ਕਿ ਆਪਾਂ ਨੇ ਪੈਸੇ ਲਾਉਣੇ ਉਦਾਂ ਦਾ ਕੰਮ ਹੋ ਜਾਂਦਾ ਹਨਾ
ਹਾਂਜੀ ਹਾਂਜੀ ਹਾਂਜੀ, ਇਹਦਾ ਸਮਝ ਲਓ 30-35 ਹਜ਼ਾਰ ਰੁਪਏ ਛਤਰੀ ਛਤਰੀ ਤੇ ਹੀ ਲੱਗ ਗਿਆ ਤਾ ਜੀ।
ਉੱਪਰ ਉੱਪਰ।
ਹਾਂਜੀ ਵੀਰੇ।
ਹਾਂਜੀ ਹਾਂਜੀ, ਵਿਦ ਸਕਰੀਨ।
ਅੱਛਾ, ਠੀਕ ਹੈ ਜੀ,
ਤੇ ਬਾਕੀ ਦਾ ਥੱਲੇ ਵਾਲਾ ਜਿਹੜਾ ਇੰਨਾ ਕੇ ਥੱਲੇ ਲੱਗ ਗਿਆ ਜੀ।
ਠੀਕ ਹੈ ਵੀਰੇ।
ਬਾਕੀ ਚੱਲ ਰਿਹਾ ਇਹਦਾ ਪ੍ਰੋਸੀਜਰ ਹੈ, ਪਿੱਛੇ ਸਕਰੀਨ ਲਾਉਣੀ ਆ
ਪਿੱਛੋਂ ਦਿਖਾ ਦੇਣੀ ਵੀਰੇ, ਕੀ ਹਿਸਾਬ ਕਿਤਾਬ ਹੈ ਭਾਈ?
ਹਜੇ, ਥੱਲੇ ਦੋ ਬੇਸਾਂ ਥੱਲੇ ਨੂੰ ਲੱਗਣੀਆਂ ਤੇ ਬਾਕੀ ਹੋਰ ਵਧਣਾ ਪਿੱਛੇ ਨੂੰ ਹਜੇ।
ਅੱਛਾ, ਓਕੇ,
ਹਾਂਜੀ ਵੀਰੇ।
ਇਹਦੀ ਜਗ੍ਹਾ ਤੇ ਇੱਕ ਸਕਰੀਨ ਲੱਗਣੀ, ਜਾਣੀ ਕਿ ਫੋਟੋ ਵੀ ਰਹੂਗੀ
ਠੀਕ ਹੈ। ਮਤਲਬ ਕਿ ਫਿਰ ਜੇ ਬੇਸਾਂ ਥੱਲੇ ਲੱਗ ਗਿਆ ਫਿਰ ਪਿੱਛੇ ਦਾ ਕੁਛ ਨਹੀਂ ਦਿਖਣਾ, ਪਿੱਛੇ ਦਾ ਬਸ ਸ਼ੀਸ਼ੇ ਸੂਸੇ ਨਾਲੇ ਦੇਖਣਾ ਪੈਣਾ।
ਨਾ।
ਹਾਂਜੀ ਵੀਰੇ, ਬਸ ਕੈਮਰਾ ਲਾ ਲੈਣਾ ਆਪਾਂ ਨੇ।
ਹਾਂਜੀ, ਨਾ ਬੈਕ ਕੈਮਰਾ ਲੱਗ ਜਾਣਾ, ਸਕਰੀਨ ਲੱਗਣੀ ਹੈ ਇਹਦੇ ਤੇ।
ਅੱਛਾ, ਕੈਮਰਾ ਲੱਗੂ।
ਹਾਂਜੀ, ਜਿੱਦਾਂ ਫੋਰਡ ਤੇ ਲੱਗੀ ਆ ਨਾ ਜੀ।
ਅੱਛਾ,
ਜਿੱਦਾਂ ਫੋਰਡ ਤੇ ਸਕਰੀਨ ਲਾਈ ਵੀ, ਇਹਦੇ ਪਰ ਵੀ ਲਾਉਣੀ ਹੈ।
ਓਕੇ। ਅੱਛਾ, ਉਹ ਠੀਕ ਆ, ਫੋਰਡ ਦੇ ਮੂਹਰੇ ਸਕਰੀਨ ਲੱਗੀ ਆ।
ਉਹਦੇ ਐਂਡਰੋਇਡ ਸਕਰੀਨ ਲੱਗੀ ਦੀ ਹੈ।
ਆ ਕੈਮਰਾ ਵੀ ਇਹਦਾ ਵਿੱਚੇ ਪਿਆ, ਹਲੇ ਲਾਉਣਾ ਆਪਾਂ ਨੇ ਇੱਥੇ ਮੂਹਰੇ ਹੀ।
ਠੀਕ ਆ, ਠੀਕ ਆ।
ਹਾਂਜੀ
ਹੈਰੀ ਬਾਈ ਸਾਡਾ ਫੋਰਡ ਦਾ ਸ਼ੌਕੀਨ ਆ, ਬਾਈ ਨੇ ਫੋਰਡ ਤਿਆਰ ਕਰਾਇਆ ਭਾਈ। ਆਹ ਦੇਖੋ ਇਹਦੇ ਵਿੱਚ।
ਹਾਂਜੀ, ਬਾਲ ਕੇ ਦਿਖਾ ਦਿਓ ਮਾੜਾ
ਇੱਕ ਹੋਰ ਆ ਰਿਹਾ ਵੀਰੇ,
ਅੱਛਾ,
ਜਿਹਾ।
ਜੱਦਾ ਆਪਣੇ ਕੋਲ ਤੇ ਇਹ ਗਿਆ ਟਰੈਕਟਰ ਘਰਾਂ ਇੱਕ ਇੱਕ ਦਿਨ ਦੋ ਦਿਨੇ ਖੜਿਆ, ਇੱਥੇ ਹੀ ਆਇਆ।
ਹਾਂ,
ਇਹ ਟਰੈਕਟਰ ਇੱਕ ਮਹੀਨਾ ਹੋ ਗਿਆ ਆਪਣੇ ਕੋਲ ਜੀ, ਇੱਕ ਮਹੀਨੇ ਤੋਂ ਉੱਤੇ ਹੀ ਹੋ ਗਏ।
ਠੀਕ ਆ, ਠੀਕ ਆ ਜੀ,
ਰੋਜ਼ ਕੁਛ ਨਾ ਕੁਛ ਚੀਜ਼ ਲਾ ਦਿੰਦੇ ਆ, ਜੇ ਪਸੰਦ ਆ ਗਈ ਠੀਕ ਆ, ਨਹੀਂ ਰਿਜੈਕਟ ਪੱਟ ਕੇ ਸਿੱਟ ਦਿੰਦੇ
ਠੀਕ ਆ। ਅੱਛਾ
ਸਾਰੀਆਂ ਲਾ ਦੇ।
ਬਾਈ, ਕੰਮ ਵੀ ਅਸਲ 'ਚ ਕੰਮ ਵੀਰੇ ਬਹੁਤ ਬਰੀਕੀ ਵਾਲਾ ਹੈ ਨਾ ਇਹ, ਹਨਾ?
ਆ ਪਿੱਛੇ। ਹਾਂਜੀ ਹਾਂਜੀ ਹਾਂਜੀ
ਹਾਂਜੀ ਵੀਰੇ।
ਦੇਖਣ ਨੂੰ ਲੱਗਦਾ ਪਰ ਜਦੋਂ ਆਪਾਂ ਚੀਜ਼ਾਂ ਤਿਆਰ ਕਰਦੇ ਹਾਂ ਫੇਰ ਪਤਾ ਲੱਗਦਾ।
ਹਾਂਜੀ ਹਾਂਜੀ, ਹਜੇ ਇੱਥੇ ਵੀ ਸਪੀਕਰ ਲੱਗਣੇ ਆ ਇਹਦੇ 'ਚ।
ਅੱਛਾ,
ਇੱਥੋਂ ਟੇਪਰ 'ਚ ਬਣਾ ਕੇ ਪਿੱਛੇ ਨੂੰ ਸਪੀਕਰ ਲੱਗਣੇ ਆ, ਇੱਕ ਇੱਧਰ ਹੀ ਮਿੱਡਾਂ, ਜਾਣੀ ਕਿ ਇੱਕ ਇੱਧਰ ਲੱਗਣੀ, ਇੱਕ ਉੱਧਰ ਲੱਗਣੀ ਹੈ ਜੀ।
ਓਕੇ, ਠੀਕ ਆ ਜੀ। ਇੱਕ ਵੀਰੇ ਛੋਟੀ ਜਿਹੀ ਗੱਲ ਹੋਰ ਦੱਸ ਦਿਓ, ਜਿਵੇਂ ਤੁਸੀਂ ਇੰਨਾ ਕੁ ਚਲੋ ਤੁਸੀਂ ਤਿਆਰ ਕਰੇ ਆ ਛਤਰੀ ਤੇ ਆਹ, ਇਹਦਾ ਕੋਈ ਆਈਡੀਆ ਜਾਂ ਐਸਟੀਮੇਟ ਜਾਂ ਵੀ ਇਹਦਾ ਕਿੰਨਾ ਕੁ ਖਰਚਾ ਆ ਜਾਂਦਾ ਨਾਰਮਲੀ ਜਦ ਆਪਾਂ?
ਹਾਂਜੀ ਹਾਂਜੀ, ਇਹਦਾ ਜਿਹੜਾ ਛਤਰੀ ਪਹਿਲਾਂ ਹੋਈ ਵੀ ਹੈ ਜੀ, ਤੇ ਬਾਕੀ ਜਿਹੜਾ ਆਹ ਤਾਮਜਾਮ ਜਿਹਾ ਤਿਆਰ ਹੋਇਆ ਵਿਦ ਅੱਗੇ ਵਾਲਾ ਬੈਂਫਰ ਜੀ, ਇਹ ਤੇ ਲੰਮ ਸਮ ਹਜੇ 40,000 ਰੁਪਏ ਆ ਗਿਆ।
ਅੱਛਾ ਜੀ, ਠੀਕ ਹੈ ਜੀ, ਬੰਪਰ, ਹਾਂਜੀ,
ਬਾਕੀ ਆਪਾਂ ਨੇ ਹਜੇ ਹਿਸਾਬ ਕਿਤਾਬ ਨਹੀਂ ਲਾਇਆ ਕੋਈ ਵੀ, ਹਜੇ ਚੱਲ ਰਿਹਾ ਕੰਮ ਜਾਣੀ ਕਿ ਜੀ।
ਓਕੇ, ਠੀਕ ਆ। ਮਤਲਬ ਕਿ ਇੰਨੇ
ਬਾਕੀ ਪੈਸੇ ਆ ਜਾਣੀ ਕਿ ਜਿੰਨਾ ਕਹਿੰਦੇ ਨਾ ਗੁੜ ਪਾ ਦੋ ਉਨਾ ਮਿੱਠਾ ਹੋਈ ਜਾਣਾ।
ਮਤਲਬ ਕਿ ਜਿੱਦਾਂ ਦੇ ਤੁਸੀਂ ਜਿਵੇਂ ਵਿੱਚ ਆਹ ਚੀਜ਼ਾਂ ਕਰਾਉਂਦੇ ਹਨਾ, ਇਹਦੇ ਪੈਸੇ ਉੱਦਾਂ ਮਤਲਬ ਕਿ ਫਰਕ ਪੈਂਦਾ, ਜਿਵੇਂ ਪਿੱਛੇ ਫੋਟੋ ਫੋਟੋ ਲਵਾਉਂਦੇ ਆ,
ਹਾਂਜੀ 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 ਹਾਂਜੀ,
ਹਾਂਜੀ ਵੀਰੇ, ਹਾਂਜੀ।
ਕਈ ਫੋਟੋ ਆਪਾਂ ਮਹਿੰਗੀ ਲਵਾਉਣੀ ਆ, ਉਹਦਾ ਹਿਸਾਬ ਕਿਤਾਬ ਹੈ ਜੀ, ਜਿੰਨਾ ਗੁੜ ਪਾਉਂਗੇ ਉਨਾ ਮਿੱਠਾ ਹੋਈ ਜਾਣਾ।
ਉਹ ਤਾਂ ਹੈ, ਉਹ ਤਾਂ ਹੈ। ਹਾਂਜੀ, ਬਸ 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 ਜੀ।
ਠੀਕ ਆ। ਤੇ ਆ ਵੀ ਮੈਂ ਨਾ ਬਾਅਦ ਚ ਕਰੀ ਹੈ ਨਾ।
ਹਾਂਜੀ, ਇਹ
ਹਾਂ ਹਾਂ ਬਾਈ, ਬਾਅਦ ਚੋਂ ਕਰੀ।
ਠੀਕ ਆ ਜੀ, ਓਕੇ ਜੀ,
ਪਹਿਲਾਂ ਸਿੰਪਲ ਟੇਪਰ ਹੀ ਲਾਈ ਤੀ ਸਕਰੀਨ ਵਾਸਤੇ ਜੀ,
ਸਪੀਕਰ ਹੈ ਇਹਦੇ ਵਿੱਚ।
ਠੀਕ ਆ ਜੀ, ਠੀਕ ਆ,
ਫਿਰ ਇਹਦਾ ਸਲਾਹ ਬਣ ਗਈ ਸਪੀਕਰ ਲਾਈਏ। ਫਿਰ ਇਹ ਤੇ ਰਾਊਂਡ ਵਾਲੇ ਡਿਜ਼ਾਈਨ ਕੱਟੇ ਤੇ ਅਸੀਂ ਸਪੀਕਰਾਂ ਤੇ ਕਵਰ ਲਾਉਣ ਨੂੰ, ਤੇ ਉਹ ਵਧੀਆ ਨਹੀਂ ਲੱਗੇ।
ਓਕੇ। ਅੱਛਾ, ਠੀਕ ਆ ਬਾਈ।
ਫਿਰ ਇੱਕ ਸਟੀਲ ਦਾ ਜੁਗਾੜ ਜਿਹਾ ਦੇਖਿਆ, ਸਾਨੂੰ ਉਹ ਮਹਿੰਗਾ ਪੈਂਦਾ ਤਾ। ਫਿਰ ਆਪਾਂ ਨੇ ਇੱਕ ਜਾਲੀ ਲਿਆਂਦੀ, ਉਹਦੇ ਤੇ ਗੋਲਡਨ ਪੇਂਟ ਕਰਕੇ ਉਹ ਵਿੱਚ ਡਿਜ਼ਾਈਨ ਕੱਟ ਕੇ ਨਾ ਉਹ ਲਾਤੀ।
ਓਕੇ। ਇੱਕ ਗੱਲ ਹੋਰ ਆ ਵੀਰੇ, ਜਿਵੇਂ ਹੁਣ ਟਰੈਕਟਰ ਬਾਹਰ ਖੜਦਾ, ਮੀਂਹ ਮੂੰਹ ਪੈਂਦਾ, ਫਿਰ ਵਿੱਚ ਪਾਣੀ ਪੂਣੀ ਤਾਂ ਨਹੀਂ ਵੜਦਾ ਇਹਦੇ?
ਨਹੀਂ, ਇਹਦੇ 'ਚ ਵਾਟਰਪ੍ਰੂਫ ਪਲਾਈ ਆਇਆ ਜੀ, ਆਪਾਂ ਨੇ MDF ਨਹੀਂ ਯੂਜ਼ ਕਰਿਆ ਜੀ,
ਅੱਛਾ,
ਨਹੀਂ, ਲੋਕ ਅੱਜ ਕੱਲ੍ਹ ਐਮਡੀਐਫ
ਵਾਟਰਪ੍ਰੂਫ ਪਲਾਈ ਆ। ਬਾਕੀ ਜਾਣੀ ਕਿ ਕੁਝ
ਹਾਂ, ਅੱਛਾ,
ਵਰਤੀ ਜਾਂਦੇ ਆ।
ਪਰਸੈਂਟ ਤਾਂ ਪਾਣੀ ਤੇ ਬਚਾਉਣਾ ਪੈਣਾ, ਜਾਣੀ ਕਿ ਐ ਨਹੀਂ ਹੈਗਾ ਵੀ ਮੀਂਹ 'ਚ ਖੜਾ ਤਾਂ ਖਰਾਬ ਹੋ ਜਾਊਗਾ, ਕੋਈ ਪ੍ਰੋਬਲਮ ਨਹੀਂ।
ਉਹ ਤਾਂ ਬਚਾਉਣਾ ਪੈਣਾ। ਹਾਂ, ਅੱਛਾ,
ਹੁਣ ਸਾਡਾ ਆਹ ਤਾਂ ਟੀਨਾ ਥੱਲੇ ਖੜ ਜਾਂਦਾ ਜਿਹੜਾ ਸ਼ੈੱਡ ਆ ਜੀ ਆਪਣਾ ਦੁਕਾਨ ਤੇ, ਉਹ ਚੀਜ਼ ਬਾਹਰ ਹੀ ਰਹਿੰਦੀ ਹੈ ਤੇ ਮੀਂਹ ਬਹੁਤ ਪਿਆ ਇਹਦੇ ਤੇ।
ਹਾਂਜੀ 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 ਹਾਂ। ਓਕੇ ਓਕੇ ਓਕੇ, ਠੀਕ ਠੀਕ ਆ, ਠੀਕ ਹੈ ਜੀ, ਠੀਕ ਹੈ ਜੀ ਗੱਲ।
ਜਿਹੜੇ ਹੁਣ ਪਿੱਛੇ ਜੇ ਮੀਂਹ ਪਏ ਆ ਨਾ 5-7 ਦਿਨ ਚ, ਉਹਦੇ ਪਰ ਸਾਰੇ ਭਰੇ ਪਏ ਪਏ ਆ। ਬਾਕੀ ਹੁਣ ਧਵਾ ਕੇ ਲੈ ਕੇ ਆਏ ਆ ਮੁੰਡੇ, ਪਾਣੀ ਸਿੱਧਾ ਹੀ ਮਾਰਿਆ ਵਾ, ਕੋਈ ਚੱਕਰ ਹੀ ਨਹੀਂ ਹੈ।
ਹੂੰ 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 ਠੀਕ ਆ ਬਾਈ।
ਹਾਂਜੀ
ਆ ਬਾਈ ਬੰਪਰ ਦੇ ਉੱਪਰ ਕਰੀ ਹੋਈ ਹੈ ਨਾ ਬਾਈ, ਥੱਲੇ ਤਾਂ ਬੋੜੇ ਲੱਗਦਾ ਇਹਦੇ, ਬੋੜੇ ਲੱਗਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਬੋਰਡ ਬੋਰਡ।
ਪਲਾਈ ਲੱਗੀ ਵੀ ਆ ਵੀਰੇ ਸਾਰੀ,
ਵਾਟਰਪ੍ਰੂਫ ਪਲਾਈ ਲਾਈ ਹੋਈ ਸਾਰੀ ਉਹ ਜੀ।
ਠੀਕ ਆ ਜੀ, ਓਕੇ।
ਹਾਂਜੀ, ਅਜੇ ਥੱਲੇ ਖਾਲੀ ਹੈ, ਖੁੱਲਦਾ ਕਰਿਆ ਜਗਾੜ ਜੀ। ਜਿਵੇਂ ਕਿਤੇ ਇਹਨਾਂ ਨੇ ਨਹੀਂ ਹਜੇ ਰੱਖਣਾ, ਕਿਤੇ ਜਾਣਾ ਆਉਣਾ ਪ੍ਰੋਬਲਮ ਹੈ, ਤਾਂ ਇਹਦੇ ਥੱਲੋਂ ਸ਼ੂ ਖੋਲ ਕੇ ਚੱਕ ਕੇ ਅੰਦਰ ਰੱਖ ਦਿਓ।
ਅੱਛਾ, ਬਿਲਕੁਲ ਬਿਲਕੁਲ ਵੀਰ, ਆ ਵੀ ਦਿਖਾ ਦੇ ਨਹੀਂ ਕੋਲੋਂ ਵੀਰੇ।
ਠੀਕ ਹੈ ਨਾ ਜੀ।
ਠੀਕ ਆ,
ਇਹ ਜਾਣੀ ਕਿ ਇਹ ਫਿਕਸ ਨਹੀਂ ਹੈਗਾ, ਇਹ ਇਦਾਂ ਹੀ ਚੱਕ ਹੁੰਦਾ ਕਰਿਆ ਬਾਈ।
ਠੀਕ ਆ। ਅੱਛਾ, ਠੀਕ ਆ ਵੀ
ਥੱਲੇ ਬਾਈ ਤਾਂ ਨਹੀਂ ਕਵਰ ਕਰਿਆ,
ਹਾਂਜੀ ਹਾਂਜੀ।
ਤੁਸੀਂ ਇਹਨੂੰ।
ਥੱਲੇ ਨਾ ਤੇ ਹੋਰ ਲੱਗੇ ਵੇ ਪ੍ਰੈਸ਼ਰ
ਅੱਛਾ
ਹਜੇ ਤਾਂ ਥੱਲੇ ਵੀ ਉਹਦੇ ਵੀ ਥੱਲੇ, ਉਹਦੇ ਥੱਲੇ ਡਿਜ਼ਾਈਨ ਪਾਇਆ ਹੋਇਆ ਆਪਾਂ ਨੇ ਜੀ।
ਡਿਜ਼ਾਈਨ ਪਾਇਆ
ਉਹਦੇ ਥੱਲੇ ਬੁੱਲ ਲਾਇਆ ਵੀਰੇ।
ਅੱਛਾ, ਠੀਕ ਆ।
ਹਾਂਜੀ,
ਅੱਛਾ, ਠੀਕ ਆ। ਆ ਬੰਪਰ ਲਾ।
ਹਜੇ ਆਹ ਚੀਜ਼ ਬਣਨ ਨੂੰ ਦਿੱਤੀ ਹੋਈ ਹੈ।
ਓਕੇ,
ਇਹਦੇ ਤੇ ਵੀ ਆਪਣਾ ਕੀ ਲਿਖਾਇਆ ਆਪਾਂ ਨੇ, ਕੰਗ ਹੈ ਨਾ? ਹਾਂਜੀ, ਹੈਰੀ ਕੰਗ।
ਠੀਕ ਆ ਬਾਈ। ਹੈਰੀ ਕੰਗ, ਅੱਛਾ, ਠੀਕ ਆ,
ਹਾਂਜੀ, ਉਹ ਇਹਦੇ ਤੇ ਲਿਖਾ ਕੇ ਉਹਦੇ ਵਿੱਚ ਵੀ ਲਾਈਟ ਬਾਲਣੀ ਹੈ ਜੀ।
ਠੀਕ ਆ ਬਾਈ। ਬਾਈ 575 ਵਾਲੀ ਜ਼ਿਆਦਾ ਬਹਿ ਜਾ ਬਹਿ ਜਾ ਹੋਈ ਵੀ। ਚਲੋ ਫੋਰਡ ਤਾਂ ਆਮ ਤੌਰ ਤੇ ਹੁੰਨੇ ਮੋਡੀਫਾਈ, 575 ਥੋੜ੍ਹੇ ਲੋਕ ਘੱਟ ਕਰਾਉਂਦੇ
ਹਾਂਜੀ ਹਾਂਜੀ ਹਾਂਜੀ
ਇਹ 575
ਤਿਆਰ।
ਹਾਂਜੀ ਹਾਂਜੀ, ਇਹ ਤਾਂ ਹੈ ਜੀ।
ਵੀਰੇ ਪਤਾ ਕੀ ਗੱਲ ਆ, ਵੀਰਾ ਆਪਣਾ ਰਿਸ਼ਤੇਦਾਰੇ ਲਾ ਲਓ ਹਨਾ, ਬੜਾ
ਹਾਂ, ਅੱਛਾ
ਹਾਂਜੀ
ਭਾਈ ਲਾ ਲਓ, ਉਹਦੇ ਨਾਲ ਆਪਣਾ ਪਿਆਰ। ਉਹ ਵੀਰਾ ਜਿਹੜਾ ਜਿਹਦਾ ਟਰੈਕਟਰ ਉਹ ਬਾਹਰ ਆ,
ਅੱਛਾ,
ਹਾਂਜੀ
ਹਾਂ ਕੈਨੇਡਾ ਵਿੱਚ ਆ ਉਹ।
ਠੀਕ ਆ ਜੀ।
ਤੇ ਉਹ ਜਾਣੀ ਕਿ ਵੀ ਮੰਨ ਲਓ ਤੁਸੀਂ ਆਏ ਆ ਵੀ ਰੋਜ਼ ਨਵਾਂ ਸੱਪ ਕੱਢ ਦਿੰਦਾ ਉਹ ਵੀ, ਕਰਨ ਆਹ ਕਰਾ ਦੇ, ਕਰਨ ਉਹ ਕਰ ਲਓ, ਕਰਨ ਉਹ ਕਰ ਲਓ।
ਅੱਛਾ ਅੱਛਾ,
ਇੱਕ ਨਾਲ ਜਿਹੜਾ ਤੁਹਾਨੂੰ ਦੱਸਿਆ ਚੰਡੀਗੜ੍ਹੀਆ ਮਿਊਜ਼ਿਕ ਸਿਸਟਮ, ਅਸੀਂ ਤਿੰਨੇ ਬੰਦੇ ਮਤਲਬ ਵੀ ਰਲ ਮਿਲ ਕੇ ਕਦੇ ਕੁਛ ਕਰਤਾ, ਕਦੇ ਕੁਛ ਕਰਤਾ।
ਓਕੇ। ਮਤਲਬ ਕਿ ਬਾਈ ਦੀ ਬਾਹਰ ਵਾਲੀ ਦੀ ਪੂਰੀ ਸਪੋਰਟ ਹੈ।
ਪੂਰੀ ਵੀਰੇ ਪੂਰੀ
ਹਾਂਜੀ ਹਾਂਜੀ ਹਾਂਜੀ।
ਅੱਛਾ,
ਉਹ ਕਹਿੰਦਾ ਪੈਸੇ ਦੀ ਪਰਵਾਹ ਨਾ ਕਰੋ।
ਬਈ, ਉਹਦੇ ਸਿਰ ਪਰੇ ਲੈਂਦੇ ਆ, ਪੈਸੇ ਦਾ ਕੋਈ ਚੱਕਰ ਨਹੀਂ।
ਠੀਕ ਆ ਵੀਰੇ, ਬਿਲਕੁਲ ਬਿਲਕੁਲ ਵੀਰੇ।
ਹਾਂਜੀ
ਚਲੋ ਬਾਈ, ਸ਼ੌਂਕ ਹੁੰਦਾ ਇਹਨਾਂ ਚੀਜ਼ਾਂ ਦਾ, ਹਰੇਕ ਬੰਦੇ ਦੀ ਆਪਣੀ ਆਪਣੀ ਸੋਚਣੀ ਹੁੰਦੀ ਆ।
ਹਾਂਜੀ ਹਾਂਜੀ,
ਕੋਈ ਕਹਿ ਦਿੰਦਾ ਇਹ ਕੰਮ ਠੀਕ ਨਹੀਂ ਹੈਗੇ, ਠੀਕ ਆ।
ਹਾਂਜੀ। ਉੱਥੇ ਗਏ ਸੀ ਵੀਰੇ ਆਪਾਂ ਨਾ, ਨਿੰਦੀ ਨੀ KS ਫਤਿਹ ਜੋਧਾਂ ਵਾਲਾ, ਉਹਦੇ ਕੋਲ ਗਏ ਸੀ ਵੀਰੇ।
ਹੂੰ, ਹਾਂਜੀ ਹਾਂਜੀ।
ਉਹ ਬੰਦੇ ਨੇ ਇੰਨੇ ਕੁ ਹਰਾਸਮੈਂਟ ਕਰੇ, 2 ਮਹੀਨੇ ਟਰੈਕਟਰ ਖੜਾਈ ਰੱਖਿਆ, 2 ਮਹੀਨੇ ਦੇ ਵਿੱਚ ਇੱਕ ਨਟ ਨਹੀਂ ਖੋਲਿਆ ਉਹਨੇ।
ਅੱਛਾ ਜੀ। ਹੂੰ, ਅੱਛਾ ਜੀ। ਅੱਛਾ, ਪਾਇਦਾਨ ਵਾਸਤੇ, ਕਾਹਦੇ ਵਾਸਤੇ?
ਏਦਾਂ ਹੀ ਪੈਰਦਾਨ ਲਾਉਣੇ ਸੀਗੇ, ਉਹਦੇ ਬਾਅਦ ਇੱਕ ਬੰਫਰ ਲਾਉਣਾ ਦਾ।
ਅੱਛਾ, ਓਕੇ ਓਕੇ ਓਕੇ।
ਉਹਨੇ ਬਈ ਬੰਦੇ ਨੇ ਕੁਛ ਨਹੀਂ ਕਰਿਆ। ਹੁਣ DW worker ਵਾਲੇ ਆ ਇੱਥੇ ਮਾਨਕਪੁਰ ਵੀਰੇ।
ਮਾਨਕ, ਅੱਛਾ,
ਹਾਂਜੀ, ਮਤਲਬ ਵੀ ਬੰਦੇ ਦਾ ਵੀਰੇ ਇੰਨਾ ਕੁ ਵਧੀਆ ਕੰਮ ਆ।
ਵਧੀਆ ਕੰਮ ਕਰਦੇ, ਹਾਂ।
ਸਾਨੂੰ ਉਹਨੇ 15 ਦਿਨ ਕਿਹਾ ਤਾ ਵੀ ਆ 15 ਦਿਨ ਚ ਪਲੇਟਫਾਰਮ ਲਾਉਂਗਾ, ਵੀ 16ਵੇਂ ਦਿਨ ਤੁਸੀਂ ਟਰੈਕਟਰ ਲੈ ਜਾਓ।
ਅੱਛਾ। ਹੂੰ
ਅਸੀਂ 14ਵੇਂ ਦਿਨ ਗਏ ਤੇ ਵੀਰੇ, ਇੱਕ ਦਿਨ ਪਹਿਲਾਂ ਟਰੈਕਟਰ ਧੋ ਕੇ ਸਵਾਰ ਕੇ ਐਨ ਖੜਾਇਆ ਪਿਆ ਤਾ।
ਹੂੰ, ਅੱਛਾ, ਖੜਾਇਆ ਵਾ, ਠੀਕ ਠੀਕ ਆ।
ਅੱਜ ਵੀ ਉਹਦੇ ਕੋਲ ਤੇ ਲੈ ਕੇ ਆਏ ਆ। ਅੱਜ ਵੀ ਉਹਨੇ ਸਾਨੂੰ ਜਾਣੀ ਕਿ 15 ਕੁ ਦਿਨ ਕਹੇ ਤੇ, ਇਸ ਵਾਰੀ ਮੰਨ ਲਓ ਵੀ ਉਹਦੀ ਨਾ ਮਸ਼ੀਨ ਖਰਾਬ ਹੋ ਗਈ, ਫਿਰ ਵੀ ਉਹਨੇ ਬੰਦੇ ਨੇ ਰਾਤ ਨੂੰ ਦਿਨ ਰਾਤ ਦਿਨ ਰਾਤ ਕੰਮ ਕਰਕੇ ਸਾਨੂੰ 15ਵੇਂ ਦਿਨ ਟਰੈਕਟਰ ਹੈਂਡ ਓਵਰ ਕਰ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ, ਠੀਕ ਆ ਵੀਰੇ।
ਹਾਂਜੀ ਵੀਰੇ,
ਤੇ ਬਾਕੀ ਬਾਈ ਕਿਸੇ ਵੀ ਵੀਰ ਨੇ ਮੋਡੀਫਿਕੇਸ਼ਨ ਦਾ, ਡਾਊਨ ਸੀਲਿੰਗ ਦਾ ਬਾਈ ਸਿਸਟਮ ਵੀ ਲਾਉਂਦੇ ਹੋ?
ਹਾਂਜੀ ਵੀਰੇ।
ਸਿਸਟਮ ਵੀ ਲਾ ਦਿੰਦੇ
ਠੀਕ ਆ, ਮਤਲਬ ਕਿ ਸਾਰਾ ਹੀ A to Z, ਜਿਵੇਂ ਬੰਪਰ ਨੂੰ ਕਰਾਉਣੀ ਆ, ਛਤਰੀ ਕਰਾਉਣੀ ਆ, ਸਿਸਟਮ ਨੂੰ ਕਰਾਉਣੀ ਆ, ਤਾਂ ਸਾਰੇ ਹੀ ਕੰਮ ਬਹੁਤ ਵਧੀਆ ਕਰਦਾ। ਰੇਟ ਬਾਈ ਦਾ ਬਿਲਕੁਲ ਜਾਇਜ਼ ਰਹੂਗਾ। ਠੀਕ ਹੈ ਜੀ, ਠੀਕ ਹੈ ਜੀ।
ਆਹ ਨੰਬਰ ਆ ਵੀਰੇ ਬੰਦੇ ਦਾ।
ਉਹਦਾ ਬਾਈ ਦਾ ਨੰਬਰ ਆ ਭਾਈ।
ਬਾਈ ਬੰਦੇ ਦਾ ਜੇ ਤੁਸੀਂ ਮਿਲੋ ਨਾ, ਇੰਨਾ ਕੁ ਗੁੱਡ ਸੁਭਾਅ ਹੈ ਬਾਈ।
ਅੱਛਾ ਜੀ,
ਬਾਅਦ 'ਚ ਜਿਵੇਂ ਵਿੱਚ ਨਹੀਂ ਵੜ ਜਾਂਦਾ ਬੰਦੇ ਦੇ, ਉਹ ਚੀਜ਼ ਹੈ।
ਬਿਲਕੁਲ ਬਿਲਕੁਲ, ਠੀਕ ਆ ਵੀਰੇ। ਠੀਕ ਹੈ ਜੀ।
ਹਾਂਜੀ।
ਤੇ
ਇਹ ਰੌਕਫੋਰਡ ਦੀਆਂ ਵੀਰੇ P3 ਬੇਸਾਂ ਇਹ। P2 ਤਾਂ ਆਪਣੇ ਨਾਰਮਲ ਹਰੇਕ ਹੀ ਲਵਾਈ ਫਿਰਦਾ ਹੈ। ਇਹ ਗਿਣਵੇਂ ਚੁਣਵੇਂ ਮੈਂ ਕਹਿੰਦਾ ਤਿੰਨ ਚਾਰ ਕੁ ਟਰੈਕਟਰਾਂ ਪਰ ਹੈ।
ਅੱਛਾ ਜੀ। ਅੱਛਾ।
ਆਪਣੇ ਰੋਪੜ ਜ਼ਿਲ੍ਹੇ 'ਚ ਆਪਣੇ ਪਰ ਹੈ ਬਸ P3।
ਅੱਛਾ, Okay.
ਹਾਂਜੀ, P2 ਤਾਂ ਹਰੇਕ 'ਚ ਆਉਂਦੀ ਹੈ, P3 ਹੈ ਇਹ।
ਅਸਲ 'ਚ ਵੀਰੇ ਆਪਣੇ ਏਰੀਏ 'ਚ, ਚਲੋ ਮੈਂ ਤਾਂ ਜਾਂਦਾ ਰਹਿੰਦਾ, ਆਪਣੇ ਏਰੀਏ 'ਚ ਥੋੜ੍ਹੇ ਟਰੈਕਟਰ ਤਿਆਰ ਹੋਵੇ ਘੱਟ ਹੈ। ਜੇ ਆਪਾਂ ਇੱਧਰ ਦੁਆਬੇ ਵੱਲ ਜਾਂਦੇ ਹਾਂ, ਉੱਥੇ ਤਾਂ ਵੀਰੇ ਬਹੁਤ ਆ।
ਹਾਂਜੀ ਹਾਂਜੀ।
ਹਾਂਜੀ ਵੀਰੇ।
ਅਸੀਂ ਉੱਧਰ ਜਾਂਦੇ ਰਹਿੰਦੇ ਹਾਂ, ਉੱਧਰ ਤਾਂ ਲੋਕਾਂ ਨੇ ਬਹੁਤ, ਆਪਣੇ ਏਰੀਏ 'ਚ ਥੋੜ੍ਹੇ ਲੋਕ ਹੁਣ ਲੱਗੇ ਆ ਪੈਸਾ ਲਾਉਣ,
ਨਾ ਆਪਾਂ ਪਹਿਲਾਂ,
ਹਾਂਜੀ
ਤੇ ਉਹ ਉੱਧਰ ਲੋਕਾਂ ਨੇ ਬਹੁਤ, ਉਹਦਾ ਆਪਣੇ ਦਾ ਮਤਲਬ ਕਿ ਆਪਾਂ ਨੂੰ ਇਹ ਮਤਲਬ ਕਿ ਇਹਨਾਂ ਨੂੰ ਉਹ ਨੋਰਮਲ ਦੱਸਦੇ ਨੇ,
ਹਾਂਜੀ,
ਹਾਂਜੀ ਹਾਂਜੀ,
ਹਨਾ?
ਸਹੀ
ਹਾਂ।
ਮੈਂ ਪਹਿਲਾਂ ਇੱਕ ਦੀਨਾ ਨਗਰ 2 ਸਾਲ ਪਹਿਲਾਂ ਫਿਟਿੰਗ ਕਰਕੇ ਆਇਆ ਤਾਂ, ਮੇਰਾ
ਹੈ।
ਅੱਛਾ, ਨਹੀਂ ਇੱਧਰ ਆਏ ਵੀਰੇ।
ਯਾਰ ਦੋਸਤ ਆ ਜੋਗਰਾਜ, ਉਹ ਅਮਰੀਕਾ 'ਚ ਹੈ, ਪਹਿਲਾਂ ਦੁਬਈ ਸੀਗਾ ਮੇਰੇ ਨਾਲ, ਤੇ ਉਹਨੇ ਇੰਸਟਾਗ੍ਰਾਮ ਤੇ ਰੀਲ ਵਗੈਰਾ ਦੇਖੀ ਤੇ ਮੈਨੂੰ ਫੋਨ ਕਰਿਆ।
ਹਾਂਜੀ ਹਾਂਜੀ। ਅੱਛਾ ਅੱਛਾ ਜੀ। ਅੱਛਾ ਜੀ।
ਫਿਰ ਉਹਦਾ ਜਣੀ ਸਾਰਾ ਸਮਾਨ ਆਪਾਂ ਉਰੀਓ ਤਿਆਰ ਕਰਕੇ, ਯੂ ਪੈਪ, ਹੁੱਡ ਸਾਰਾ ਰੈਡੀ ਕਰਕੇ, ਪਾਇਨੀਅਰ ਦਾ ਸਿਸਟਮ ਲਾਇਆ ਸੀਗਾ ਉਹਦੇ ਤੇ, ਉਹ ਉੱਥੇ ਉਹਦੇ ਉੱਥੇ ਫਿੱਟ ਕਰਕੇ ਆਇਆ।
ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਸਾਨੂੰ ਪਿਆ ਸੀਗਾ 365 ਕਿਲੋਮੀਟਰ ਇੱਕ ਸਾਈਡ ਜੀ ਉੱਥੇ, ਜਾਣੀ ਉਹ ਟਰੈਕਟਰ ਸ਼ਾਇਦ ਹੁਣ ਅਮਰੀਕਾ ਲੈ ਗਏ ਉਹ।
ਅੱਛਾ ਜੀ। ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਚਲੋ ਬਾਈ, ਕਿਸੇ ਨੇ ਵੀ ਟਰੈਕਟਰ ਦਾ ਜੇ ਤੁਸੀਂ ਦੇਖ ਰਹੇ ਇਦਾਂ ਦੀ ਮੋਡੀਫਿਕੇਸ਼ਨ ਕਰਾਉਣੀ ਆ।
ਹੁਣ ਇੱਕ ਹੋਰ ਪ੍ਰੋਜੈਕਟ ਦੱਸਦੇ ਆ ਤੁਹਾਨੂੰ।
ਹਾਂਜੀ।
ਹਾਂਜੀ।
ਆਪਣੇ ਵੀਰ ਨੇ ਬਾਹਰ ਲੱਤਾ ford 3600, ਹੈਰੀ ਨੇ ਲਿਆਂਦਾ, ਦੂਏ ਦਿਨ ਕਹਿੰਦਾ ਫੋਰਡ ਲੈਣਾ, ਉਹਨੇ ਬਾਹਰ ਲੈ ਲਿਆ।
ਅੱਛਾ ਜੀ। ਹਾਂਜੀ ਹਾਂਜੀ
ਹੁਣ ਉਹਦੀ ਯੂ ਪੈਪ, ਛਤਰੀ, ਡਾਊਨ ਸੀਲਿੰਗ ਸਿਸਟਮ, ਸਿਸਟਮ ਚੰਡੀਗੜ੍ਹੀਆ ਮਿਊਜ਼ਿਕ ਸਿਸਟਮ ਬਈ ਆਪਣਾ ਉਹੀ ਆ ਹਨਾ ਜੀ।
ਹਾਂਜੀ। ਠੀਕ ਹੈ ਜੀ। ਹਾਂ
ਉਹਦੇ ਬਾਅਦ ਛਤਰੀ, ਡਾਊਨ ਸੀਲਿੰਗ ਵਗੈਰਾ ਜੋ ਕੁਝ ਵੀ ਆ ਉਹ ਚਾਚੇ ਦਾ, ਉਹ ਆਪਾਂ ਨੇ ਅਮਰੀਕਾ ਭੇਜਣਾ ਨਾ ਕੈਨੇਡਾ।
ਹਾਂ। ਠੀਕ ਹੈ ਜੀ। ਅੱਛਾ, ਠੀਕ ਹੈ ਜੀ।
ਕੈਨੇਡਾ।
ਹਾਂਜੀ।
ਚਲੋ ਤੇ ਬਾਕੀ ਠੀਕ ਆ ਬਾਈ, ਵੀਡੀਓ ਵੀ ਲੰਬੀ ਬਣ ਗਈ ਕਾਫੀ।
ਹਾਂਜੀ।
ਆਪਣੀ ਵੀਡੀਓ ਤਕਰੀਬਨ 8-9 ਮਿੰਟ ਦੀ ਹੁੰਦੀ ਆ। ਤੇ ਵੀਰੇ ਆਪਣਾ ਨੰਬਰ ਬੋਲ ਦਿਓ ਤੇ ਇੱਕ ਦੱਸ ਦਿਓ ਆਪਣੀ ਲੋਕੇਸ਼ਨ ਤੇ ਬਾਕੀ ਆਪਣਾ।
ਸਾਡੀ ਲੋਕੇਸ਼ਨ ਹੈਗੀ ਆ ਜੀ ਬ੍ਰਹਮਪੁਰ ਤੋਂ ਉਰਲੀ ਸਾਈਡ ਡੱਲਾ ਬਾਜ਼ਾਰ ਪੈ ਜਾਂਦਾ ਜੀ, ਤੇ ਇੰਡੀਅਨ, ਹਾਂ ਡੱਲਾ ਖੋਖਰਾਂ, ਇੰਡੀਅਨ ਬੈਂਕ ਦੇ ਬਿਲਕੁਲ ਸਾਹਮਣੇ ਆ।
ਡੱਲਾ ਜੀ, ਡੱਲਾ ਖੋਖਰਾਂ ਇੱਕੋ। ਹਾਂਜੀ ਹਾਂ। ਠੀਕ ਹੈ ਜੀ।
ਹਾਂਜੀ। ਤੇ ਨੰਬਰ ਹੈਗਾ ਜੀ ਮੇਰਾ 84270
ਕੱਲ
ਠੀਕ ਹੈ, ਦੁਬਾਰਾ ਬੋਲ ਦਿਓ ਇੱਕ ਵਾਰ ਫੇਰ।
79691 ਜੀ। 89427 79691 ਜੀ।
ਠੀਕ ਹੈ ਜੀ। ਬਾਈ ਕਿਸੇ ਨੇ ਵੀ ਕੋਈ ਜਾਣਕਾਰੀ ਲੈਣੀ ਹੋਈ, ਕੀ ਹਿਸਾਬ ਕਿਤਾਬ ਹੈ, ਕੋਈ ਕਿਸੇ ਨੇ ਦੂਰ ਤੇ ਲੈਣਾ ਹੋਇਆ ਤਾਂ ਬਾਈ ਨਾਲ ਸੰਪਰਕ ਕਰ ਲਿਓ।
ਹਾਂਜੀ ਹਾਂਜੀ
ਜਿੱਦਾਂ ਵੀ ਤੁਹਾਨੂੰ ਬਾਈ ਟਾਈਮ ਦਊਗਾ, ਉਸ ਹਿਸਾਬ ਨਾਲ ਤੁਸੀਂ ਬਾਈ ਤੋਂ ਕੰਮ ਕਰਵਾ ਸਕਦੇ ਆ। ਠੀਕ ਹੈ ਜੀ।
ਹਾਂਜੀ।
ਤੇ ਬਾਈ ਦੀ ਆਪਾਂ ਸਪੋਰਟ ਕਰਨੀ ਆ। ਹੈਰੀ ਬਾਈ ਇਹਨਾਂ ਨੇ ਸਾਰਿਆਂ ਨੇ, ਹੋਰ ਵੀ ਬਹੁਤ ਵੀਰਾਂ ਨੇ ਕੰਮ ਕਰਾਇਆ, ਬਹੁਤ ਵਧੀਆ ਕੰਮ ਕਰਿਆ ਵੀਰ ਨੇ। ਠੀਕ ਹੈ, ਤੁਸੀਂ ਬਾਕੀ।
ਹਜੇ ਇੱਕ ਮੁੰਡਾ ਹੋਰ ਹੈ, ਹਜੇ
ਇੱਕ ਟਰੈਕਟਰ ਵੀਰੇ ਆ ਨਹੀਂ ਸਕਿਆ।
ਅੱਛਾ
ਆਨ ਦਾ ਵੇ ਆ।
ਹਾਂ, ਇੱਕ ਟਰੈਕਟਰ ਆਪਾਂ ਨੇ ਜਲੰਧਰ ਤੋਂ ਬੁੱਕ ਕਰਿਆ ਵਾ,
ਅੱਛਾ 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 ਜੀ।
ਹਾਂਜੀ
ਉਹ ਵੀ ਇੱਕ ਦੋ ਦਿਨ ਮਾ ਆ ਜੂਗਾ ਉਰੇ।
ਠੀਕ ਹੈ ਜੀ।
ਹਾਂਜੀ।
ਹਾਂਜੀ
ਚਲੋ ਨਹੀਂ, ਕੰਮ ਕਾਰ ਵੀਰ ਦਾ ਵਧੀਆ, ਇਦਾਂ ਦੀ ਗੱਲ ਨਹੀਂ, ਐਨ ਪੂਰਾ ਵਧੀਆ।
ਹਾਂਜੀ। ਨਹੀਂ ਵੀਰੇ, ਸਫਾਈ ਆ। ਅੱਧੇ
ਹਾਂ, ਸਫਾਈ ਵਾਲਾ।
ਇਹਦਾ ਵੀ ਹਲੇ ਸਮਾਂ ਕੰਮ ਰਹਿੰਦਾ
ਲੋਕ ਨਾ ਪਤਾ ਕੀ ਕਰਦੇ ਆ, MDF ਲਾ ਦਿੰਦੇ ਆ,
ਅੱਛਾ ਜੀ।
ਥੋੜਾ ਜਿਹਾ ਅੱਧਾ।
ਉਹ ਪਾਣੀ 'ਚ ਜਦ ਲੱਗ ਗਿਆ ਪੇਚ ਵਿੱਚ ਤੋਂ ਨਿਕਲਣ ਲੱਗ ਜਾਂਦੇ ਆ।
ਠੀਕ ਹੈ ਜੀ। ਬਿਲਕੁਲ ਬਿਲਕੁਲ।
ਇਹ ਚੀਜ਼ ਦੀ ਗਾਰੰਟੀ ਆ, ਚੱਕ ਚੱਕ ਕੇ ਧਰਤੀ ਨਾਲ ਮਾਰੀ ਜਾਓ, ਜੇ ਟਰੈਕਟਰ ਨੂੰ ਭਲਾ ਕੁਛ ਹੋ ਜਾਵੇ, ਜੇ ਸਿਸਟਮ ਨੂੰ ਕੁਛ ਹੋ ਗਿਆ ਕਰੇ ਵੇ ਨੂੰ, ਸਾਰਾ ਕੁਝ ਫ੍ਰੀ ਕਰਕੇ ਦੂੰਗੇ।
ਠੀਕ ਹੈ ਵੀਰੇ। ਠੀਕ ਹੈ ਜੀ।
ਹਾਂਜੀ ਵੀਰੇ।
ਤੇ ਚਲੋ ਠੀਕ ਹੈ ਬਾਈ, ਤੁਹਾਨੂੰ ਲੋਕੇਸ਼ਨ ਦੱਸਤੀ, ਰੋਪੜ ਤੇ ਬ੍ਰਹਮਪੁਰ ਰੋਡ ਆ ਬਾਈ। ਰੋਪੜ ਤੋਂ ਤਕਰੀਬਨ ਬਾਟ ਹੈਗੀ ਆ 12 ਤੇ 25 ਕਿਲੋਮੀਟਰ ਹੋਊਗੀ, 25-26 ਕਿਲੋਮੀਟਰ।
14। ਇੰਸਟਾ ਆਈਡੀ ਤੂੰ ਹੀ ਬੋਲਦਾ ਆਪਣੇ ਵਾਲੇ ਦੇਖ।
ਠੀਕ ਹੈ। ਤੇ ਬਾਈ ਨੂੰ ਜ਼ਰੂਰ ਸੇਵਾ ਦਾ ਮੌਕਾ ਦਿਓ ਜੀ।
ਹਾਂਜੀ,
ਤੇ ਨੰਬਰ ਬਾਈ ਇੰਸਟਾ ਆਈਡੀ ਬੋਲ ਦਿਓ ਬਾਈ ਦੀ, ਮੈਂ ਥੱਲੇ
ਹਾਂਜੀ।
ਦਿਖਾ ਦਿਓ ਮਾੜੀ ਜਿਹੀ।
ਕਰ ਦੂੰਗਾ ਮੈਂਸ਼ਨ, ਦਿਖਾ ਦਿੰਦੇ ਬਾਈ।
ਆਈਡੀ ਦਿਖਾਈ ਦਿਓ ਬਾਈ ਵਿੱਚ।
ਜਾਣੀ ਕਿ ਵੀਰੇ ਬਹੁਤ ਨਿਮਰਤਾ ਵਾਲਾ ਬੰਦਾ।
ਹਾਂ,
ਨਾ ਬੰਦਾ ਬਾਈ ਵਧੀਆ ਸਾਊ ਆ ਵੀਰ।
ਹਾਂ,
ਹਾਂ, ਕੋਈ ਗੱਲ
ਮੈਂ ਤਾਂ ਕੰਮ ਤਾਂ ਬਹੁਤ ਟਾਈਮ ਤੋਂ ਕਰ ਰਿਹਾ, ਜਾਣੀ ਕਦੇ ਲੋਗੋ ਵਗੈਰਾ ਬਣਾਏ ਨਹੀਂ, ਨਾ ਲਾਏ ਆ ਜੀ।
ਬਹੁਤ ਆਪਾਂ ਨੇ ਹੁਣ ਆਏ ਤਾਂ ਚਲੋ
ਠੀਕ ਹੈ ਜੀ।
ਜਿਹਨਾਂ ਜਿਹੜੇ ਬੰਦੇ ਆਏ ਆ ਆਪਣੇ ਕੋਲ ਆਪਣਾ ਕੰਮ
ਚੰਡੀਗੜ੍ਹ ਪਤਾ ਹੀ ਨਹੀਂ ਕਿੰਨੀਆਂ ਛਤਰੀਆਂ ਭੇਜਤੀਆਂ।
ਅੱਛਾ ਜੀ, ਬਿਲਕੁਲ ਬਿਲਕੁਲ।
ਦੇਖ ਕੇ ਆਏ ਆ ਜੀ, ਤੇ ਚੱਲੀ ਜਾਂਦਾ ਮਹਾਰਾਜ ਦੀ ਕਿਰਪਾ ਨਾਲ ਹੀ।
ਵੀਰ ਜੀ, ਜਿਹੜੇ ਬੰਦੇ ਕੋਲ ਹੱਥ ਦਾ ਹੁਨਰ ਹੈ ਨਾ, ਉਹ ਬੰਦਾ ਜਿੱਥੇ
ਹਾਂਜੀ ਵੀਰੇ,
ਹਾਂਜੀ, ਇਹ ਤਾਂ ਹੈ, ਤਾਂ
ਮਰਜ਼ੀ ਬਹਿ ਜਾਵੇ, ਉਹਨੂੰ ਕੰਮ ਦਾ ਘਾਟ ਨਹੀਂ। ਹਾਂ ਬਿਲਕੁਲ ਜੀ, ਕੰਮ ਵਧੀਆ ਚਾਹੀਦਾ, ਸਾਫ ਸੁਥਰਾ।
ਸਹੀ ਗੱਲ ਹੈ ਜੀ,
ਅੱਜ ਕੱਲ੍ਹ ਅਗਲੇ ਕਹਿੰਦਾ ਕੰਮ ਵਧੀਆ ਹੋਣਾ ਚਾਹੀਦਾ।
ਬਸ ਬਸ
ਸਹੀ ਹੈ ਜੀ।
ਹਾਂ ਠੀਕ ਆ ਵੀਰੇ, ਧੰਨਵਾਦ ਤੁਹਾਡਾ ਬਹੁਤ ਬਹੁਤ ਵੀਰੇ।
ਮਹਾਰਾਜ ਦਾ ਨੌਲੇਜ। ਠੀਕ ਹੈ ਬਾਈ ਜੀ,
ਠੀਕ ਆ ਜੀ।
ਓਕੇ ਜੀ, ਠੀਕ ਆ ਨੀ ਵੀਰੇ, ਓਕੇ।
ਓਕੇ।